ਤੇ ਇਸੇ ਹਿਸਾਬ ਦੇ ਨਾਲ ਹੁਣ ਸਾਡੇ ਕੌਮ ਦੇ ਅਜੋਕੇ ਸਮੇਂ ਦੇ ਨਾਇਕ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਤੇ ਭਾਈ ਅਮਰੀਕ ਸਿੰਘ, ਉਹਨਾਂ ਦੀ ਜਿਹੜੀ ਹੈ ਕਿਰਦਾਰਕੁਸ਼ੀ ਕੀਤੀ ਜਾ ਸੋ ਇਹਨਾਂ ਤੇ ਮੂਵੀਆਂ ਬਣਾਉਣ ਦੇ ਨਾਲ, ਗਲਤ ਕਿਤਾਬਾਂ ਲਿਖਣ ਦੇ ਨਾਲ ਜਾਂ ਨੈਰੇਟਿਵ ਸਿਰਜਣ ਦੇ ਨਾਲ ਜਿਹੜਾ ਏ ਉਹ ਇਹਨਾਂ ਦੀ ਛਵੀ ਨੂੰ ਜਿਹੜੀ ਹੈ ਢਾਹ ਨਹੀਂ ਲਾਈ ਜਾ ਸਕਦੀ। ਹੀਰੇ ਦੀ ਚਮਕ ਜਿਹੜੀ ਹੁੰਦੀ ਆ, ਉਹ ਕਦੇ ਲੁਕੋਈ ਨਹੀਂ ਜਾ ਸਕਦੀ। ਕੰਗਣਾ ਰਨੌਤ ਦੀਆਂ ਪਿਛਲੀਆਂ 10-12 ਮੂਵੀਆਂ ਲਗਾਤਾਰ ਫਲਾਪ ਚੱਲ ਰਹੀਆਂ। ਪਾਰਲੀਮੈਂਟ ਦੀ ਮੈਂਬਰਸ਼ਿਪ ਨੂੰ ਜਿਹੜਾ ਹੈ ਉਹ ਖਤਮ ਕਰ ਦਿੱਤਾ ਜਾਣਾ ਚਾਹੀਦਾ, ਇਹਨਾਂ ਨੂੰ ਘਰੋਂ ਘਰੀ ਜਿਹੜਾ ਹੈ ਬਹਾ ਦੇਣਾ ਚਾਹੀਦਾ।
ਭਾਰਤੀ ਜਨਤਾ ਪਾਰਟੀ ਦੀ ਮੈਂਬਰ ਪਾਰਲੀਮੈਂਟ ਅਤੇ ਬਾਲੀਵੁੱਡ ਅਦਾਕਾਰਾ ਕੰਗਣਾ ਰਨੌਤ ਵੱਲੋਂ ਬਣਾਈ ਗਈ ਮੂਵੀ ਐਮਰਜੈਂਸੀ ਹੁਣ ਵਿਵਾਦਾਂ ਦੇ ਵਿੱਚ ਲਗਾਤਾਰ ਹੀ ਘਿਰਦੀ ਹੋਈ ਨਜ਼ਰ ਆ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਇਸ ਮੂਵੀ ਦੀ ਤਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦਾ ਅਕਸ ਇਹ 'ਚ ਬਹੁਤ ਜ਼ਿਆਦਾ ਗਲਤ ਦਿਖਾਇਆ ਗਿਆ, ਜਿਸ ਨੂੰ ਲੈ ਕੇ ਸਿੱਖ ਕੌਮ ਦੇ ਵਿੱਚ ਲਗਾਤਾਰ ਹੀ ਨਿਰਾਸ਼ਾ ਪਾਈ ਜਾ ਰਹੀ ਹੈ ਤੇ ਨਾਲ ਨਾਲ ਉਸ ਤੇ ਵਿਰੋਧ ਵੀ ਜਿਹੜਾ ਹੈ ਉਹ ਜਤਾਇਆ ਜਾ ਰਿਹਾ ਹੈ। ਹਾਲਾਂਕਿ ਅੱਜ ਪੰਜਾਬ ਦੇ ਵਿੱਚ ਇਹ ਫਿਲਮ ਚੱਲਣੀ ਸੀ, ਲੇਕਿਨ ਸਿੱਖ ਸੰਗਤਾਂ ਵੱਲੋਂ ਇਸ ਦਾ ਕਰੜਾ ਵਿਰੋਧ ਕੀਤਾ ਗਿਆ, ਜਿਸ ਕਰਕੇ ਇਸ ਫਿਲਮ ਨੂੰ ਪੰਜਾਬ ਵਿੱਚ ਦਿਖਾਇਆ ਹੀ ਨਹੀਂ ਗਿਆ। ਜੇਕਰ ਗੱਲ ਕੀਤੀ ਜਾਵੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ, ਤਾਂ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਜਿਸ ਤਰ੍ਹਾਂ ਦਾ ਅਕਸ ਇਸ ਮੂਵੀ ਦੇ ਵਿੱਚ ਦਿਖਾਇਆ ਗਿਆ ਹੈ, ਉਸ ਤੋਂ ਬਿਲਕੁਲ ਹੀ ਡਿਫਿਕਲਟ ਜਿਹੜਾ ਸੀਗਾ ਉਹ ਨਜ਼ਰ ਆ ਰਿਹਾ ਹੈ। ਸੰਤ ਕਰਤਾਰ ਸਿੰਘ ਜੀ ਭਿੰਡਰਾਂਵਾਲਿਆਂ ਦੇ ਪੋਤਰੇ ਸਾਡੇ ਨਾਲ ਮੌਜੂਦ ਨੇ, ਕੰਵਰ ਚਰਨ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਕੰਵਰ ਚਰਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਸ ਤਰ੍ਹਾਂ ਦਾ ਕਿਰਦਾਰ ਕੁਸ਼ੀ ਲਗਾਤਾਰ ਹੀ ਸਾਡੀ ਕੌਮ ਤੇ ਹੁੰਦੀ ਰਹੀ ਹੈ, ਹੁਣ ਇੱਕ ਵਾਰ ਫਿਰ ਤੋਂ ਉਹੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਬੀਬੀ ਕੰਗਣਾ ਰਨੌਤ ਵੱਲੋਂ। ਕਿਸ ਤਰ੍ਹਾਂ ਦੇਖਦੇ ਹੋ? ਫਸਟ ਓਪੀਨੀਅਨ ਕੀ ਹੈ ਤੁਹਾਡੀ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਬੇਨਤੀ ਕਰ ਦਿਆਂ ਕਿ ਕਿਰਦਾਰ ਕੁਸ਼ੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਵੀ ਹੋਈ, ਜਦੋਂ ਉਹ ਹਿੰਦੂ ਧਰਮ ਦੀ ਰਾਖੀ ਦੇ ਲਈ ਦਿੱਲੀ ਜਾ ਰਹੇ ਸਨ। ਜੀ। ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, pre independence, post independence era ਵੀ। ਤੇ ਹਰੀ ਸਿੰਘ ਨਲਵੇ ਦੀ ਜਿਹੜੀ ਹੈ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨੂੰ ਡਾਕੂ ਆਖਿਆ ਗਿਆ, ਉਹਨੂੰ ਮਾੜਾ ਆਖਿਆ ਗਿਆ। ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਸੀ। ਇਸੇ ਤਰੀਕੇ ਦੇ ਨਾਲ ਅੱਜ ਤੋਂ ਤਕਰੀਬਨ 70-80 ਸਾਲ ਪਹਿਲਾਂ ਭਗਤ ਸਿੰਘ ਦੀ ਜਿਹੜੀ ਹੈ ਕਿਰਦਾਰ ਕੁਸ਼ੀ ਉਹ ਕੀਤੀ ਗਈ ਸੀ। ਤੇ ਇਸੇ ਹਿਸਾਬ ਦੇ ਨਾਲ ਹੁਣ ਸਾਡੇ ਕੌਮ ਦੇ ਅਜੋਕੇ ਸਮੇਂ ਦੇ ਨਾਇਕ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਤੇ ਭਾਈ ਅਮਰੀਕ ਸਿੰਘ, ਉਹਨਾਂ ਦੀ ਜਿਹੜੀ ਹੈ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਪਰ ਇਹਨਾਂ ਸਾਰੀਆਂ ਸ਼ਖਸੀਅਤਾਂ ਦੇ ਬਾਰੇ ਜਦੋਂ ਆਪਾਂ ਪੜ੍ਹਦੇ ਹਾਂ ਜਾਂ ਵੇਖਦੇ ਹਾਂ, ਵਿਚਾਰਦੇ ਹਾਂ ਜਾਂ ਲੋਕਾਂ ਦੀ ਓਪੀਨੀਅਨ ਸੁਣਦੇ ਹਾਂ, ਸਾਲ ਦਰ ਸਾਲ ਇਹਨਾਂ ਸ਼ਖਸੀਅਤਾਂ ਦੀ ਇਮੇਜ ਜਿਹੜੀ ਆ ਉਹ ਸਾਡੇ ਦਿਲਾਂ ਦੇ ਵਿੱਚ ਹੋਰ ਸਤਿਕਾਰਤ ਰੂਪ ਦੇ ਵਿੱਚ ਜਿਹੜੀ ਹੈ ਪ੍ਰਗਟ ਹੁੰਦੀ ਜਾ ਰਹੀ ਆ। ਸੋ ਇਹਨਾਂ ਤੇ ਮੂਵੀਆਂ ਬਣਾਉਣ ਦੇ ਨਾਲ, ਗਲਤ ਕਿਤਾਬਾਂ ਲਿਖਣ ਦੇ ਨਾਲ ਜਾਂ ਨੈਰੇਟਿਵ ਸਿਰਜਣ ਦੇ ਨਾਲ ਜਿਹੜਾ ਏ ਉਹ ਇਹਨਾਂ ਦੀ ਛਵੀ ਨੂੰ ਜਿਹੜੀ ਹੈ ਢਾਹ ਨਹੀਂ ਲਾਈ ਜਾ ਸਕਦੀ। ਹੀਰੇ ਦੀ ਚਮਕ ਜਿਹੜੀ ਹੁੰਦੀ ਆ, ਉਹ ਕਦੇ ਲੁਕੋਈ ਨਹੀਂ ਜਾ ਸਕਦੀ ਹੁੰਦੀ। ਜਿਵੇਂ ਛੋਟੇ ਸਾਹਿਬਜ਼ਾਦਿਆਂ ਨੇ ਇਹ ਗੱਲ ਆਖੀ ਸੀਗੀ ਕਿ "ਸੱਚ ਕੋ ਮਿਟਾਓਗੇ ਤਾਂ ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਸ਼ਹਿਨਸ਼ਾਹ ਕੀ ਸ਼ਾਨ ਸੇ। ਸੋ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹ ਸਪੂਤ ਬਣੇ ਸੰਤ ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੇ ਤਿੰਨਾਂ ਦੀ ਆਈਡੀਓਲੋਜੀ ਦੇ। ਸੋ ਆਹ ਜਿਹੜੀ ਮੂਵੀ ਬਣਾਈ ਗਈ ਆ ਸੰਤਾਂ ਨੂੰ ਡੀਫੇਮ ਕਰਨ ਦੇ ਲਈ, ਅੱਜ ਸਿੱਖ ਪੰਥ ਸਾਰੀ ਦੁਨੀਆ ਦੇ ਵਿੱਚ ਜਿਹੜਾ ਹੈ ਉਹ ਖੰਭ ਖਿਲਾਰਦੇ ਪਏ ਨੇ। ਜਿਹੜੇ ਸਿੱਖ ਨੇ ਉਹ ਗੁਰੂ ਕੇ ਬਾਜ ਨੇ, ਗੁਰੂ ਕੇ ਬਾਜ ਜਿਹੜੇ ਨੇ ਉਹ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ ਖੰਭ ਖਿਲਾਰ ਰਹੇ ਨੇ ਤੇ ਖਾਲਸੇ ਦੀ ਚੜ੍ਹਤ ਜਿਹੜੀ ਆ ਉਹ ਹਰ ਇੱਕ ਦੇਸ਼ ਦੇ ਵਿੱਚ, ਭਾਵੇਂ ਆਪਾਂ ਅਮਰੀਕਾ ਵੇਖ ਲਈਏ ਜਾਂ ਆਪਾਂ ਯੂਕੇ ਵੇਖ ਲਈਏ, ਸਾਡੇ ਮੈਂਬਰ ਪਾਰਲੀਮੈਂਟਸ ਬਣਦੇ ਨੇ ਜਾਂ ਸਾਡੇ ਬਿੱਲਸ ਪਾਸ ਹੁੰਦੇ ਨੇ ਜਿਹੜੇ ਸਿੱਖਾਂ ਦੀ ਜੋ ਹੋਈ ਨਸਲਕੁਸ਼ੀ ਆ ਉਹਦੇ ਵਿੱਚ ਸਿੱਖਾਂ ਦਾ ਪੱਖ ਪੂਰ ਰਹੇ ਨੇ। ਜਾਂ ਹੋਰ ਕਿਸੇ ਆਪਾਂ ਦੇਸ਼ ਦੀ ਆਪਾਂ ਗੱਲ ਕਰ ਲਈਏ ਤੇ ਸਿੱਖਾਂ ਦੇ ਜਿਹੜੇ ਝੰਡੇ ਬੁਲੰਦ ਹੋ ਰਹੇ ਨੇ, ਨਿਸ਼ਾਨ ਸਾਹਿਬ ਜਿਹੜਾ ਏ ਉਹ ਦੇਸ਼ਾਂ ਦੇ ਝੰਡੇ ਦੇ ਨਾਲ ਜਿਹੜਾ ਝੂਲਦਾ ਵਿਖ ਰਿਹਾ, ਨਜ਼ਰ ਆ ਰਿਹਾ। ਕਿਤੇ ਨਾ ਕਿਤੇ ਕੁਝ ਫਿਰਕੂ ਲੋਕ ਐਸੇ ਨੇ ਜਿਨ੍ਹਾਂ ਨੂੰ ਸਿੱਖਾਂ ਦੀ ਚੜ੍ਹਦੀ ਕਲਾ ਜਿਹੜੀ ਆ, ਚੜ੍ਹਤ ਜਿਹੜੀ ਹੈ, ਉਹ ਪਸੰਦ ਨਹੀਂ ਆ ਰਹੀ। ਹਲੇ ਕਿ ਇਸ ਚੜ੍ਹਤ ਨੇ ਜਦੋਂ ਰਾਜ ਕੀਤਾ, ਇਸ ਭਾਵਨਾ ਨੇ, ਸਿੱਖ ਕਨਸੈਪਟ ਨੇ ਜਦੋਂ ਰਾਜ ਕੀਤਾ ਹੈ, ਉਦੋਂ ਜੋ ਗੁਰਬਾਣੀ 'ਚ ਬਚਨ ਆਉਂਦੇ ਆ ਕਿ ਸਭ ਸੁਖਾਲੀ ਮੁੱਠੀਆਂ ਉਹ ਹੋਆ ਹਲੇਮੀ ਰਾਜ ਜੀਉ, ਜਾਂ ਜਿਹੜੀ ਆਪਾਂ ਬੇਗਮਪੁਰੇ ਦੀ ਜਿਹੜੀ ਗੱਲ ਕਰਦੇ ਆ, ਮਹਾਰਾਜ ਸਮਝਾਉਂਦੇ ਨੇ, ਤੇ ਉਹਦੇ ਤੇ ਜੇ ਪੂਰਾ ਉਤਰਿਆ ਤੇ ਰਾਜ ਵੀ ਉਹੀ ਉਤਰਿਆ। ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ, ਨਾਲੇ ਜਿਹੜਾ ਇੱਕ ਹੋਰ ਨੁਕਤਾ ਇੱਧਰ ਵਿਚਾਰਨ ਵਾਲਾ ਹੈ ਕਿ ਕੰਗਣਾ ਰਨੌਤ ਦੀਆਂ ਪਿਛਲਾ 10-12 ਮੂਵੀਆਂ ਲਗਾਤਾਰ ਫਲੌਪ ਜਾ ਰਹੀਆਂ ਨੇ। ਮੈਂ ਰਿਸਰਚ ਕਰ ਰਿਹਾ ਸੀ, ਇਹ 'ਚ ਲਿਖਿਆ ਹੋਇਆ ਹੈ ਕਿ ਪ੍ਰੋਡਕਸ਼ਨ ਵੈਲਿਊ ਤੋਂ 10% ਵੀ ਜਿਹੜਾ ਹੈ ਉਹਨਾਂ ਨੇ ਵਸੂਲਿਆ ਨਹੀਂ ਹੈ। ਇੱਕ ਤਾਂ ਹੁੰਦਾ ਪ੍ਰੋਡਕਸ਼ਨ ਇੰਨੇ ਕਰੋੜ ਰੁਪਏ ਲੱਗੇ, ਉਹ ਤਾਂ 10% ਵੀ ਇਹਨਾਂ ਨੇ ਵਸੂਲਿਆ ਨਹੀਂ ਹੈ, ਉਸ ਤੋਂ ਉਤਲੀ ਕਮਾਈ ਤਾਂ ਕੀ ਕਰਨੀ। ਸੋ ਬੁਰੀ ਤਰ੍ਹਾਂ ਫਲੌਪ ਹੋਈਆਂ। ਸੋ ਇਹ ਜਨਾਨੀ ਹੁਣ ਚਾਹੁੰਦੀ ਹੈ ਕਿ ਕੋਈ ਕੰਟਰੋਵਰਸ਼ੀਅਲ ਟੌਪਿਕ ਫੜਿਆ ਜਾਵੇ ਜਿਹਦੇ ਕਰਕੇ ਸਿੱਖ ਰੌਲਾ ਪਾਉਣ ਤੇ ਉਹ ਲੋਕਾਂ 'ਚ ਪ੍ਰਚਾਰਿਆ ਜਾਵੇ, ਕਿਉਂਕਿ ਇਹਦੀ ਮੂਵੀ ਦੀ ਕਦੀ ਕੋਈ ਗੱਲ ਵੀ ਨਹੀਂ ਸੀ ਹੁੰਦੀ, ਨਾ ਕੋਈ ਟ੍ਰੇਲਰ ਵੇਖਦਾ ਸੀਗਾ, ਨਾ ਕੋਈ ਇਹਦੀ ਮੂਵੀ ਵੇਖਦੀ ਸੀ। ਸੋ ਸਿੱਖਾਂ ਨੂੰ ਐਜ਼ ਅ ਟੂਲ ਵਰਤ ਕੇ, ਜਿਵੇਂ ਆਪਣੀ ਪਬਲਿਸਿਟੀ ਲਈ ਇਹਨੇ ਫਾਰਮਰ ਪ੍ਰੋਟੈਸਟ ਦੇ ਵਿੱਚ ਇਹ ਗੱਲ ਆਖੀ ਸੀਗੀ ਕਿ ਜਿਹੜੀਆਂ ਇਹ ਮਾਤਾਵਾਂ, ਬੀਬੀਆਂ, ਭੈਣਾਂ ਪੰਜਾਬ ਤੋਂ ਆਈਆਂ ਨੇ, ਆਪਣੇ ਹੱਕਾਂ ਦੇ ਲਈ ਨਹੀਂ ਆਈਆਂ, ਇਹ ਤਾਂ 100-100 ਰੁਪਈਏ ਤੇ ਪਾੜੇ ਤੇ ਚੁੱਕੀਆਂ ਜਨਾਨੀਆਂ ਨੇ। ਜਾਂ ਫਿਰ ਇਹਦਾ ਇਹ ਕਹਿ ਦੇਣਾ ਦਰਬਾਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਤੇ ਬਾਅਦ ਚੋਂ ਟਵੀਟ ਪਾ ਦੇਣਾ ਕਿ ਸਾਰੇ ਸਿੱਖ ਹਿੰਦੂ ਹੋਇਆ ਕਰਦੇ ਨੇ। ਸੋ ਇਹ ਸਾਰੀਆਂ ਕੰਟਰੋਵਰਸੀ 'ਚ ਰਹਿਣ ਵਾਲੀਆਂ ਜਿਹੜੀਆਂ ਗੱਲਾਂ ਨੇ, ਪਰ ਇਹਦੇ ਨਾਲ ਕੋਈ ਗੱਲ ਸਿੱਧ ਨਹੀਂ ਹੋ ਰਹੀ ਇਸ ਜਨਾਨੀ ਕੋਲੋਂ। ਸੋ ਫਰਸਟ੍ਰੇਸ਼ਨ ਦੇ ਵਿੱਚ ਆਣ ਕੇ ਕਦੀ ਕੋਈ ਮੂਵੀ ਬਣਾ ਲੈਂਦੀ ਆ, ਕਦੀ ਕੋਈ ਬਿਆਨ ਦੇ ਦਿੰਦੀ ਆ, ਕਦੀ ਕੁਛ ਕਰ ਦਿੰਦੀ ਆ। ਪਰ ਮੈਂ ਇਹ ਗੱਲ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਮੈਂਬਰ ਪਾਰਲੀਮੈਂਟ ਹੈ ਇੱਕ ਕਨਸਟੀਟੂਐਂਸੀ ਦੇ ਵਿੱਚੋਂ, she is a representative of Bharatiya Janata Party from a constituency ਜਿਹਦੇ ਤੋਂ ਉਹ ਜਿਹੜੀ ਜਿੱਤੀ ਆ। ਸੋ ਜਿਹੜੇ ਵੀ ਉਹਦੇ ਮੂੰਹ ਚੋਂ ਬਿਆਨ ਆਉਂਦੇ ਆ ਜਾਂ ਉਹ ਟਵੀਟ ਕਰਦੀ ਆ ਜਾਂ ਉਹਦੀਆਂ ਹਰਕਤਾਂ ਮੂਵੀ 'ਚ ਆ ਜਾਂ ਅਦਰਵਾਈਜ਼, ਉਹ ਸਾਰੀ ਬੀਜੇਪੀ ਦੀ ਰਿਫਲੈਕਸ਼ਨ ਪੈਂਦੀ ਪਈ ਆ। ਸੋ ਜੇ ਬੀਜੇਪੀ ਆਪਣੀ ਛਵੀ ਜਿਹੜੀ ਆ ਸਾਫ਼ ਕਰਨਾ ਚਾਹੁੰਦੀ, ਜੇ ਤਾਂ ਨਹੀਂ ਕਰਨਾ ਚਾਹੁੰਦੀ, ਮਰਜ਼ੀ ਉਹਨਾਂ ਦੀ, ਪਾਰਟੀ ਪੱਧਰ ਤੇ ਉਹਨਾਂ ਦੀ ਡਿਸਕਸ਼ਨ ਹੈ। ਪਰ ਜੇ ਬੀਜੇਪੀ ਇਹਦੇ ਬਿਆਨਾਂ ਦੇ ਨਾਲ, ਇਹਦੀ ਹਰਕਤ ਦੇ ਨਾਲ, ਕਰਮਾਂ ਦੇ ਨਾਲ ਤੇ ਜਿਸ ਹਿਸਾਬ ਦੇ ਨਾਲ ਹਿੰਦੂ ਸਿੱਖਾਂ ਦੇ ਵਿੱਚ ਇਹ ਪਾੜਾ ਪਾਉਣਾ ਚਾਹੁੰਦੀ ਆ, ਕਿਉਂਕਿ ਪੰਜਾਬ 'ਚ ਕੋਈ ਵੀ ਆਪਾਂ ਆਪਣੇ ਬਜ਼ੁਰਗਾਂ ਨੂੰ ਵੇਖ ਲਈਏ, ਆਪਣੇ ਦਾਦੇ ਪੜਦਾਦਿਆਂ ਦੀ ਗੱਲ ਆਪਾਂ ਸੁਣ ਲਿਆ ਕਰੀਏ ਜਾਂ ਆਪਾਂ ਆਪਣੇ ਬਾਪੂ ਦੇ ਪਿਛਲੀ ਜਨਰੇਸ਼ਨ ਦੀ ਆਪਾਂ ਗੱਲ ਸੁਣ ਲਈਏ, ਕਿਸੇ ਧਰਮ ਦੇ ਵਿੱਚ ਕੋਈ ਵੀ ਨਫ਼ਰਤ ਨਹੀਂ ਸੀ ਹੈ। ਨਫ਼ਰਤ ਦੇ ਬੀਜ ਬੋਏ ਜਾ ਰਹੇ ਆ। ਸੋ ਇਹ ਜਿਹੇ ਲੋਕਾਂ ਕੋਲੋਂ, ਇਹ ਜਿਹੇ ਲੀਡਰਸ ਵੱਲੋਂ ਜਿਹੜੇ ਬੋਏ ਜਾ ਰਹੇ, ਤੇ ਭਾਰਤੀ ਜਨਤਾ ਪਾਰਟੀ ਨੂੰ ਚਾਹੀਦਾ ਹੈ ਕਿ ਜਿਸ ਸੰਵਿਧਾਨ ਦੀ ਸਹੁੰ ਖਾ ਕੇ ਤੇ ਇਹ ਸਰਕਾਰਾਂ ਬਣਦੀਆਂ ਨੇ, ਮੈਂਬਰ ਪਾਰਲੀਮੈਂਟ ਬਣਦੇ ਨੇ, ਉਸ ਜਿਹੜੀ ਆ ਕਨਸਟੀਟਿਊਸ਼ਨ, ਉਹਦੀ ਸੈਕੂਲਰਿਜ਼ਮ, ਉਹਦੀ ਡੈਮੋਕ੍ਰੇਸੀ ਦੇ ਉੱਤੇ ਅੱਜ ਆਪ ਇਹਨਾਂ ਦੇ ਮੈਂਬਰ ਪਾਰਲੀਮੈਂਟ ਜਿਹੜੇ ਆ ਉਹ ਵਾਰ ਕਰਦੇ ਪਏ ਨੇ। ਸੋ ਐਸੇ ਮੈਂਬਰ ਪਾਰਲੀਮੈਂਟ ਦੀ ਮੈਂਬਰਸ਼ਿਪ ਨੂੰ ਜਿਹੜਾ ਹੈ ਉਹ ਖਤਮ ਕਰ ਦਿੱਤਾ ਜਾਣਾ ਚਾਹੀਦਾ, ਇਹਨਾਂ ਨੂੰ ਘਰੋਂ ਘਰੀ ਜਿਹੜਾ ਹੈ ਬਹਾ ਦੇਣਾ ਚਾਹੀਦਾ।
ਲੇਕਿਨ ਤੁਹਾਡਾ ਪਰਿਵਾਰ ਜਿਹੜਾ ਸੀਗਾ ਉਹ ਹਮੇਸ਼ਾ ਹੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਨਾਲ ਨਜ਼ਰ ਆਉਂਦਾ ਰਿਹਾ। ਜਦੋਂ ਇਸ ਤਰ੍ਹਾਂ ਦੀਆਂ ਮੂਵੀਆਂ ਬਣਦੀਆਂ ਨੇ, ਦਿਮਾਗ 'ਚ ਕੁਛ ਨਾ ਕੁਛ ਤੇ ਚੱਲਦਾ ਹੋਏਗਾ ਕਿ ਕਿਉਂ ਜਾਣਬੁੱਝ ਕੇ ਜਾਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਕਸ, ਕਿਉਂਕਿ ਲੋਕ ਜਿਹੜੇ ਨੇ ਕੋਈ ਖਾਸ ਤੌਰ ਤੇ ਨੌਜਵਾਨ ਪੰਜਾਬ ਦੇ ਇਹਨਾਂ ਨੂੰ ਰੋਲ ਮਾਡਲ ਸਮਝਦੇ ਨੇ। ਕੀ ਲੱਗਦਾ ਕਿ ਉਹਨਾਂ ਦਾ ਜਿਹੜਾ ਰੋਲ ਮਾਡਲ ਸਮਝਦੇ ਪਏ ਤਾਂ ਕਰਕੇ ਇਹਨਾਂ ਨੂੰ ਜਿਹੜਾ ਇਹਨਾਂ ਦੇ ਕਿਰਦਾਰ ਆ ਉਹਨਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਵੇਖੋ ਜੀ, ਇਹ ਜਿਹੜਾ 1984 ਦਾ ਹਮਲਾ ਸੀਗਾ, ਇੱਕ ਘਿਨਾਉਣੀ ਸਰਕਾਰ ਜਿਹੜੀ ਹਰਕਤ ਸੀ ਸਰਕਾਰ ਵੱਲੋਂ। It doesn't matter, ਇਹ ਗੱਲਾਂ ਮੈਟਰ ਨਹੀਂ ਕਰਦੀਆਂ ਕਿ ਇਹ ਕਿਸ ਪਾਰਟੀ ਵੱਲੋਂ ਕੀਤੀਆਂ ਗਈਆਂ। It was done by the central government. ਤੇ ਇਹਦੇ ਵਿੱਚ ਜੇ ਕਾਂਗਰਸ ਦਾ ਹੱਥ ਸੀਗਾ ਤੇ ਐਲ.ਕੇ. ਅਡਵਾਨੀ ਨੇ ਮਾਈ ਕੰਟਰੀ ਮਾਈ ਲਾਈਫ ਕਿਤਾਬ ਹੈ ਜਿਹੜੀ, ਉਹਦੇ ਵਿੱਚ ਸਾਫ਼ ਜ਼ਿਕਰ ਕੀਤਾ ਹੋਇਆ ਹੈ ਕਿ ਇੰਦਰਾ ਗਾਂਧੀ ਨੂੰ ਅਸੀਂ ਪ੍ਰੈਸ਼ਰਾਈਜ਼ ਕੀਤਾ ਸੀਗਾ। ਸੋ ਮੈਂ ਕਿਸੇ ਪਾਰਟੀ ਦਾ ਨਾਮ ਨਹੀਂ ਲਵਾਂਗਾ, ਪਰ ਸੈਂਟਰ ਸਰਕਾਰ ਦਾ ਅੱਜ ਦੇ ਸਮੇਂ ਦੇ ਵਿੱਚ ਜਿਵੇਂ ਆਪਾਂ ਹੁਣ ਇੰਟਰਨੈਟ ਦਾ ਯੁੱਗ ਆ ਗਿਆ, ਸਾਰੀ ਦੁਨੀਆ ਸਾਹਮਣੇ ਕੱਚਾ ਚਿੱਠਾ ਖੁੱਲ੍ਹਦਾ ਪਿਆ ਹੈ ਕਿ ਇਸ ਹਿਸਾਬ ਦੇ ਨਾਲ ਸਿੱਖਾਂ ਤੇ ਤਸ਼ੱਦਦ ਹੋਇਆ ਸੀਗਾ। ਸਗੋਂ ਗਲਤੀ ਮੰਨ ਕੇ ਤੇ ਉਹਦੇ ਤੇ ਆਪਾਂ ਨੂੰ ਅਗਾਂਹ ਵਧਣਾ ਚਾਹੀਦਾ ਹੈ, ਸਿੱਖਾਂ ਨੂੰ ਨਾਲ ਲੈ ਕੇ ਵਧਣਾ ਚਾਹੀਦਾ ਹੈ, ਜਿਨ੍ਹਾਂ ਨੇ ਆਜ਼ਾਦੀ ਦੇ ਸਮੇਂ ਤੇ ਸਭ ਤੋਂ ਵੱਧ ਜਿਹੜੀ ਆ ਕੁਰਬਾਨੀ ਦਿੱਤੀ। ਉਹਦੇ ਨਾਲ ਨਾਲ ਜਦੋਂ ਡਿਫੈਂਸ ਬਜਟ ਬਣਾਉਣਾ ਸੀਗਾ, ਉਦੋਂ 258 ਕਿਲੋ ਸੋਨਾ ਪੂਰੇ ਭਾਰਤ ਚੋਂ ਇਕੱਠਾ ਹੋਇਆ, 252 ਉਹਦੇ ਵਿੱਚੋਂ ਜਿਹੜਾ ਆ ਟੋਟਲ ਚੋਂ ਉਹ ਪੰਜਾਬ ਚੋਂ ਹੋਇਆ। ਤੇ ਪੰਜਾਬ 'ਚ ਮੈਜੋਰਿਟੀ ਜਿਹੜੀ ਆ ਉਹ ਸਿੱਖ ਭਾਈਚਾਰੇ ਦੇ, ਮੈਂ ਨਹੀਂ ਕਹਿੰਦਾ ਕਿ ਹਿੰਦੂ ਭਾਈਚਾਰੇ ਨੇ ਨਹੀਂ ਕੀਤਾ, ਮੁਸਲਮਾਨਾਂ ਨੇ ਵੀ ਕੀਤਾ, ਸਿੱਖਾਂ ਨੇ ਵੀ ਕੀਤਾ, ਸਾਰਿਆਂ ਨੇ ਕੀਤਾ। ਪਰ ਸਭ ਤੋਂ ਜ਼ਿਆਦਾ ਜਿਹੜਾ ਸੋਨਾ ਵੀ ਅਸੀਂ ਜਿਹੜਾ ਏ ਉਹ ਪੰਜਾਬੀਆਂ ਨੇ, ਸਿੱਖਾਂ ਨੇ ਕੰਟਰੀਬਿਊਟ ਕੀਤਾ। ਫਿਰ ਭਾਰਤ ਦੀ ਅਖੰਡਤਾ, ਆਜ਼ਾਦੀ ਤੇ ਇਹਨੂੰ ਸੁਰੱਖਿਅਤ ਰੱਖਣ ਦੇ ਲਈ ਜਾਂ ਇਹਦੀ ਡੈਮੋਕ੍ਰੇਸੀ ਨੂੰ ਬਹਾਲ ਰੱਖਣ ਦੇ ਲਈ ਜਾਂ ਇਹਦੀ ਛਵੀ ਨੂੰ ਸਹੀ ਰੱਖਣ ਦੇ ਲਈ, ਇਹਦੀ ਬਾਰਡਰਸ ਨੂੰ ਮਹਿਫੂਜ਼ ਰੱਖਣ ਦੇ ਲਈ ਸਿੱਖਾਂ ਨੇ ਆਪਣੀਆਂ ਛਾਤੀਆਂ ਡਾਹੀਆਂ ਹੋਈਆਂ ਨੇ ਤੇ ਆਪਣੀਆਂ ਕੁਰਬਾਨੀਆਂ ਵੀ ਦਿੱਤੀਆਂ ਨੇ, ਆਪਣੇ ਜਿਹੜੀ ਆ ਜ਼ਿੰਦਗੀ ਦਾਅ ਤੇ ਲਾਈ ਹੈ। ਸੋ ਇਹਦਾ ਰਿਵਾਰਡ ਆਹ ਨਹੀਂ ਸੀ ਹੋਣਾ ਚਾਹੀਦਾ ਕਿ 1984 ਹੁੰਦਾ। ਜੇ ਹੋ ਗਿਆ ਤੇ ਉਹਦੇ ਤੋਂ ਬਾਅਦ ਸਰਕਾਰ ਨੂੰ ਚਾਹੀਦਾ ਸੀਗਾ ਕਿ ਸਿੱਖਾਂ ਨੂੰ ਉਹਨਾਂ ਦੇ ਬਣਦੇ ਹੱਕ ਦੇ ਦਿੰਦੇ। ਜੋ ਐਸ.ਕੇ. ਸਿਨਹਾ ਵੀ ਕਹਿੰਦਾ ਕਿ ਬਹੁਤੇ ਕੋਈ ਬਹੁਤੇ ਜਿਹੜੇ ਆ ਦੇਸ਼ ਦੀ ਤਕਸੀਮ ਵਾਲੇ ਹੱਕ ਨਹੀਂ ਸੀ ਕੋਈ ਸੰਤ ਜਰਨੈਲ ਸਿੰਘ ਮੰਗ ਰਹੇ। ਬਿਲਕੁਲ। ਠੀਕ ਹੈ ਜੀ, ਐਸ.ਕੇ. ਸਿਨਹਾ ਉਹ ਜਰਨੈਲ ਹੈ ਜਿਹੜਾ ਕੇ.ਐਸ. ਬਰਾੜ ਤੋਂ ਪਹਿਲਾਂ ਅਪਾਇੰਟ ਕੀਤਾ ਗਿਆ ਸੀ, ਕਹਿੰਦਾ ਮੈਂ ਹਮਲਾ ਕਰਨਾ ਹੀ ਨਹੀਂ, ਉਹਨਾਂ ਦੀ ਮੰਗਾਂ ਜਾਇਜ਼ ਨੇ। ਫਿਰ ਸਤਿਆਪਾਲ ਮਲਿਕ ਦੀ ਆਪਾਂ ਗੱਲ ਸੁਣਦੇ ਹਾਂ, ਆਪਾਂ ਇੱਕ ਸੁਬਰਾਮਨੀਅਮ ਸਵਾਮੀ ਆ, ਸਾਰੇ ਬੀਜੇਪੀ ਦੇ ਲੀਡਰ ਨੇ, ਇਹ ਕਹਿੰਦੇ ਆ ਕਿ ਜਿਹੜਾ ਹਮਲਾ ਹੋਇਆ ਗਲਤ ਹੋਇਆ। ਸੋ ਬਜਾਏ ਕਿ ਆਪਾਂ ਸਿੱਖਾਂ ਨੂੰ ਉਹਨਾਂ ਦੇ ਜਿਹੜੇ ਜ਼ਖਮ ਅੱਲੇ ਨੇ ਤੇ ਉਹਦੇ ਤੇ ਆਪਾਂ ਮਲ੍ਹਮ ਲਾਈਏ, ਸਿੱਖਾਂ ਨੂੰ ਨਾਲ ਰੱਖੀਏ ਤੇ ਜੋ ਉਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਪ੍ਰੋਗਰੈਸ ਕਰਦੇ ਪਏ ਨੇ ਉਹਨਾਂ ਦਾ ਸਾਥ ਦਈਏ।
ਤੇ ਆਪਾਂ ਉਹਨਾਂ ਨੂੰ ਡਿਫੇਮ ਕਰਨ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਲੱਗੇ ਹੋਏ ਨੇ। ਸੋ ਲੋਕੀ ਤਾਂ ਇੰਟਰਨੈਸ਼ਨਲ ਲੈਵਲ ਤੇ ਇਹੀ ਸੋਚਣਗੇ ਨਾ ਕਿ ਇਹ ਦੇਸ਼ ਜਿਹੜਾ ਹੈ ਉਹ ਡੈਮੋਕ੍ਰੇਸੀ ਦੇ ਖਿਲਾਫ ਜਾ ਰਿਹਾ। ਕੀ ਆਪਾਂ ਚਾਹੁੰਦੇ ਆ? I don't think ਕਿ ਆਪਾਂ ਚਾਹੁੰਦੇ ਆ। ਬਟ ਮੈਂ ਇੱਧਰ ਇਹ ਵੀ ਬੇਨਤੀ ਕਰ ਦੇਣਾ ਚਾਹੁੰਦਾ ਹਾਂ ਕਿ ਸੰਤਾਂ ਦੇ ਉੱਤੇ ਜਿਹੜਾ ਚਿੱਕੜ ਖਿਲਾਰਨ ਦੇ ਨਾਲ ਚਿੱਕੜ ਆਪਦੇ ਉੱਤੇ ਹੀ ਆਉਣਾ ਹੈ, ਤਾਂ ਸੰਤਾਂ ਦੀ ਛਵੀ ਨੂੰ ਕੁਝ ਨਹੀਂ ਹੋਣਾ। ਜੇ ਇਹ ਸੱਚ ਦੇ ਇੰਨੇ ਪੁਜਾਰੀ ਨੇ, ਇਹ ਕੰਗਣਾ ਬੀਬੀ ਕਹਿੰਦੀ ਸੀ ਕਿ ਸੱਚ ਦਿਖਾਉਣ ਤੋਂ ਤੁਸੀਂ ਡਰਦੇ ਹੋ, ਅਸੀਂ ਨਹੀਂ ਡਰਦੇ। ਮੈਡਮ, ਤੁਹਾਡੀ ਜਾਣਕਾਰੀ ਗਲਤ ਆ। ਐਮਰਜੈਂਸੀ ਦੇ ਟਾਈਮ ਤੇ ਐਮਰਜੈਂਸੀ ਦਾ ਮੋਰਚਾ ਜਿਹੜਾ ਏ ਉਹ ਸੰਤ ਬਾਬਾ ਕਰਤਾਰ ਸਿੰਘ ਨੇ ਲੜਿਆ ਸੀਗਾ, ਸੰਤ ਜਰਨੈਲ ਸਿੰਘ ਨੇ ਨਹੀਂ ਸੀ ਲੜਿਆ।
ਬਿਲਕੁਲ ਸਹੀ।
ਪਹਿਲੀ ਗੱਲ। ਦੂਜੀ ਗੱਲ, ਕਹਿੰਦੇ ਆ ਕਿ 78 ਤੋਂ ਬਾਅਦ ਕਾਂਗਰਸ ਨੇ ਸੰਤਾਂ ਨੂੰ ਲਿਆਂਦਾ, ਜਰਨੈਲ ਸਿੰਘ ਨੂੰ। ਇਹ ਜਰਨੈਲ ਸਿੰਘ ਕਰਕੇ ਕਹਿੰਦੇ ਸਾਡਾ ਤਾਂ ਸੰਤ ਆ, ਸਾਡਾ ਆਦਰਸ਼ ਆ, ਕਿ ਜਰਨੈਲ ਸਿੰਘ ਨੂੰ 78 ਚ ਲਿਆਂਦਾ, ਉਸ ਤੋਂ ਪਹਿਲਾਂ ਕਿੱਥੇ ਸੀ ਭਾਈ? 77 ਤੱਕ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਹੜੇ ਉਹ ਮੁਖੀ ਰਹੇ ਦਮਦਮੀ ਟਕਸਾਲ ਦੇ। ਉਸ ਤੋਂ ਬਾਅਦ ਜਿਹੜੀ ਪੱਗ ਆ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਕੋਲ ਗਈ। ਹਾਂ, ਸਰਕਾਰ ਗਈ ਆ ਖਰੀਦਣ ਸੰਤ ਜਰਨੈਲ ਸਿੰਘ ਨੂੰ ਵੀ, ਭਾਈ ਅਮਰੀਕ ਸਿੰਘ ਨੂੰ ਵੀ। ਖਰੀਦਣ ਵੀ ਗਈ ਹੈ, ਧਮਕਾਉਣ ਵੀ ਗਈ ਆ, ਲਲਚਾਉਣ ਵੀ ਗਈ ਹੈ। ਨਹੀਂ ਡੋਲੇ, ਕਿਉਂਕਿ ਉਸ ਅਕਾਲ ਪੁਰਖ ਦੇ ਇਹ ਖਾਲਸਾ ਸਜਿਆ ਹੋਇਆ ਸੀਗਾ, ਅੰਦਰੋਂ ਵੀ ਪੱਕੇ ਸੀਗੇ ਤੇ ਬਾਹਰੋਂ ਵੀ ਪੱਕੇ ਸੀਗੇ। ਸੋ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਸਪੂਤ ਬਣ ਕੇ ਇਹਨਾਂ ਨੇ ਦਿਖਾਏ ਤੇ ਫਿਰ ਬਾਅਦ ਚੋਂ ਡਿਫੇਮ ਕਰਨਾ ਸ਼ੁਰੂ ਕਰਤਾ। ਤੁਹਾਨੂੰ ਚਾਹੀਦਾ ਏ ਕਿ ਅੱਜ ਦੇ ਤਰੀਕ ਦੇ ਵਿੱਚ ਜਿਹੜੀ ਤੁਹਾਡੀ ਇੱਕ ਮਾਰਸ਼ਲ ਕੌਮ ਅਖਾਈ ਜਾਂਦੀ ਹੈ, ਕਿਉਂਕਿ ਕਹਿੰਦੇ ਆ ਕਿ ਜੇ ਪਿਆਰ ਨਾਲ ਮੰਗੋ ਤਾਂ ਸਿੱਖ ਜਾਨ ਵੀ ਦੇ ਦੇਵੇਗਾ, ਪਰ ਇਸ ਤਰੀਕੇ ਨਾਲ ਨਹੀਂ। ਸੋ ਇਸ ਚੀਜ਼ ਨੂੰ ਅੱਜ ਸੈਂਟਰ ਸਰਕਾਰ ਨੂੰ ਵਾਚਣਾ ਚਾਹੀਦਾ ਹੈ।
ਲੇਕਿਨ ਜੋ ਲੋਕ ਨੇ ਮੂਵੀ ਦੇਖ ਕੇ ਆ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹਦੇ ਵਿੱਚ ਕਾਂਗਰਸ ਨੂੰ ਬਹੁਤ ਜ਼ਿਆਦਾ ਡਾਊਨ ਦਿਖਾਇਆ ਗਿਆ, ਬੀਜੇਪੀ ਨੇ ਆਪਣੀ ਵਾਹ ਵਾਹ ਖੱਟੀ ਹੈ ਔਰ ਜੋ ਕੁਝ ਸੀਨ ਸੀਗੇ ਉਹ ਵੀ ਕੱਟੇ ਗਏ ਨੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਲੈ ਕੇ। ਤੁਹਾਨੂੰ ਲੱਗਦਾ ਹੈ ਕਿ ਇੱਕ ਇਲੈਕਸ਼ਨਸ ਵੀ ਲਾਗੇ ਆ ਰਹੀਆਂ ਨੇ ਦਿੱਲੀ ਨੂੰ ਲੈ ਕੇ, ਇਹ ਲੱਗਦਾ ਨਹੀਂ ਕਿ ਉਹਨੂੰ ਵਿਨ ਕਰਨ ਵਾਸਤੇ ਹੀ ਇਸੇ ਸਮੇਂ ਜਿਹੜੀ ਹੈ ਮੂਵੀ ਰਿਲੀਜ਼ ਕੀਤੀ ਗਈ ਹੈ?
ਵੇਖੋ, ਇੱਕ ਫਿਰਕੂ ਭਾਵਨਾ ਹੈ। ਜਦੋਂ ਗਵਰਨਮੈਂਟ ਕੋਲ ਡਿਵੈਲਪਮੈਂਟ ਦੇ ਏਜੰਡੇ ਨਾ ਰਹਿ ਜਾਣ, ਤੁਹਾਡੀ ਇਕੋਨਮੀ ਜਿਹੜੀ ਆ ਡਾਊਨ ਹਿੱਲ ਟਰੈਕ ਦੇ ਉੱਤੇ ਹੈਗੀ ਆ, ਡੀ ਐਸਕੇਲੇਟ ਹੋ ਰਹੀ ਆ, ਤੁਹਾਡੇ ਤੇ ਡੈਟ ਚੜ੍ਹਦਾ ਪਿਆ, ਜਿਹਨੂੰ ਆਪਾਂ ਕਰਜ਼ਾ ਕਹਿੰਦੇ ਆ, ਸੂਬਿਆਂ ਤੇ ਵੱਖਰਾ ਚੜ੍ਹਦਾ ਪਿਆ, ਦੇਸ਼ ਤੇ ਵੱਖਰਾ ਚੜ੍ਹਦਾ ਪਿਆ। ਤੇ ਹਿੰਦੁਸਤਾਨ ਗੁਲਦਸਤਾ ਏ, ਇਹ ਧਰਮਾਂ ਦਾ, ਡੈਮੋਗ੍ਰਾਫੀ ਦਾ, ਸੱਭਿਆਚਾਰਾਂ ਦਾ। ਤੇ ਤੁਸੀਂ ਜੇ ਆਖੋ ਕਿ ਅਸੀਂ ਇੱਕੋ ਧਾਗੇ 'ਚ ਪਰੋ ਦਈਏ, ਉਹ ਜਿਹੜੀ ਆ ਉਹ ਸਕੀਮ ਕੰਮ ਨਹੀਂ ਕਰ ਰਹੀ। ਅੱਜ ਬੇਰੁਜ਼ਗਾਰੀ ਵਧੀ ਹੋਈ ਆ, ਨੌਜਵਾਨ ਆਪਣਾ ਮੁਸਤਕਬਲ ਜਿਹੜਾ ਹੈ ਉਹ ਪੰਜਾਬ ਦੀ ਧਰਤੀ ਜਾਂ ਕਹਿ ਲਓ ਹਿੰਦੁਸਤਾਨ ਦੀ ਧਰਤੀ 'ਚ ਨਹੀਂ ਵੇਖ ਪਾ ਰਹੇ, ਮਾਈਗ੍ਰੇਸ਼ਨ ਬਹੁਤ ਜ਼ਿਆਦਾ ਹੋ ਰਹੀ ਹੈ। ਤੇ ਜਦੋਂ ਆਪਾਂ ਗੱਲ ਕਰਦੇ ਆ ਇਕੋਨਮੀ ਦੀ, ਤੇ ਰੁਪਈਆ ਵੀ ਸਾਡਾ ਜਿਹੜਾ ਏ ਥੱਲੇ ਦੇ ਥੱਲੇ ਡਿੱਗਦਾ ਜਾ ਰਿਹਾ। ਅੱਜ ਮੇਰੇ ਖਿਆਲ 85 ਕਿ 86 ਰੁਪਈਏ ਦਾ 1 ਡਾਲਰ ਹੋ ਗਿਆ। ਸੋ ਉਹਨਾਂ ਸਾਰੀਆਂ ਚੀਜ਼ਾਂ ਤੋਂ ਧਿਆਨ ਪਾਸੇ ਕਰਕੇ ਤੇ ਵੋਟ ਕੇਵਲ ਇਸ ਆਧਾਰ ਤੇ ਲੈਣੀ ਤੇ ਉਸ ਕੈਪੀਟਲ, ਹੁਣ ਤੁਸੀਂ ਕਿਹਾ ਕਿ ਦਿੱਲੀ ਦੇ ਵਿੱਚ, ਤੇ ਦਿੱਲੀ ਦੇ ਵਿੱਚ ਤਾਂ ਸਿੱਖ ਨੂੰ ਟਾਇਰ ਬੰਨ੍ਹ ਬੰਨ੍ਹ ਕੇ, ਪਾ ਪਾ ਕੇ ਗਲ ਦੇ ਵਿੱਚ ਸਾੜਿਆ ਗਿਆ, ਬਣਾਓ ਉਹਦੇ ਤੇ ਮੂਵੀ। ਸੋ ਇਹ ਸਿਰਫ ਇੱਕ ਪੋਲੀਟੀਕਲ ਸਟੰਟ ਹੈ ਤੇ ਪਬਲਿਸਿਟੀ ਸਟੰਟ ਹੈ, ਕਿਉਂਕਿ ਮੂਵੀਆਂ ਜਦੋਂ ਫਲਾਪ ਤੇ ਫਲਾਪ ਹੁੰਦੀਆਂ, ਹੁਣ ਕੋਈ ਨਾ ਕੋਈ ਕੰਟਰੋਵਰਸੀ ਚਾਹੀਦੀ ਹੁੰਦੀ ਲਾਈਮਲਾਈਟ 'ਚ ਆਉਣ ਦੇ ਲਈ। ਬੀਬੀ ਫੇਲ ਹੋ ਚੁੱਕੀ ਹੈ, ਇਹਨੂੰ ਮੈਂ ਕਹਿ ਦੇਣਾ ਚਾਹੁੰਦਾ ਕਿ ਫੇਲ ਹੋ ਗਈ ਬੀਬੀ, ਜਾਂ ਤਾਂ ਅਰਮਾਨ ਨਾਲ ਘਰੇ ਬਹਿ ਜਾ ਜਾਂ ਆਪਣੇ ਮੂੰਹ ਦੇ ਉੱਤੇ ਲਗਾਮ ਰੱਖ। ਸੋ ਇਸ ਕਰਕੇ ਇਹ ਪ੍ਰੋਪੋਗੈਂਡਾ ਫੈਲਾ ਕੇ ਕਿ ਅਸੀਂ ਜ਼ਿਆਦਾ ਹਿੰਦੂ ਧਰਮ ਦੇ ਪੱਖ ਦੇ ਵਿੱਚ ਆ, ਕਿਉਂਕਿ ਜ਼ਿਆਦਾ ਹਿੰਦੂ ਵੋਟ ਆ, ਓਬਵੀਅਸਲੀ ਹਿੰਦੂ ਮੈਜੋਰਿਟੀ ਇੰਡੀਆ ਦੇ ਵਿੱਚ, ਕਿ ਅਸੀਂ ਜ਼ਿਆਦਾ ਹਿੰਦੂ ਪੱਖੀ। ਮੈਂ ਹਿੰਦੂ ਵੀਰਾਂ ਨੂੰ ਵੀ ਇਹ ਗੱਲ ਕਹਿ ਦੇਣਾ ਚਾਹੁੰਦਾ ਹਾਂ ਕਿ ਪਿੱਠ 'ਚ ਛੁਰੀ ਮਾਰਨ ਵਾਲੀ ਸਰਕਾਰ ਹੈ, ਇਹ ਕਿਸੇ ਧਰਮ ਦੀ ਸਖੀ ਨਹੀਂ, ਕਿਉਂਕਿ ਕਿਸੇ ਧਰਮ ਵੱਲ ਮੈਲੀ ਅੱਖ ਰੱਖਣ ਵਾਲਾ ਬੰਦਾ ਕਦੀ ਧਰਮੀ ਨਹੀਂ ਹੋ ਸਕਦਾ। ਸੱਚਾ ਸਨਾਤਨੀ ਜਿਹੜਾ ਹੈ, ਉਹ ਕਦੀ ਕਿਸੇ ਧਰਮ ਨਾਲ ਜਿਹੜਾ ਨਫ਼ਰਤ ਨਹੀਂ ਕਰੇਗਾ। ਸੱਚਾ ਸਿੱਖ ਕਿਸੇ ਧਰਮ ਨਾਲ ਨਹੀਂ ਕਰੇਗਾ। ਸੱਚਾ ਜਿਹੜਾ ਹੈ ਇਸਲਾਮ ਦਾ ਆਸ਼ਿਕ ਕੋਈ ਮੁਸਲਮਾਨ ਜਾਂ ਕ੍ਰਿਸਚਨ ਜਿਹੜਾ ਹੈ, ਉਹ ਕਦੀ ਕਿਸੇ ਧਰਮ ਦੇ ਨਾਲ ਨਫ਼ਰਤ ਨਹੀਂ ਕਰੇਗਾ। ਪਰ ਜਿਹੜੇ ਇਸ ਹਿਸਾਬ ਦੇ ਨਾਲ ਆਪ ਵੀ ਨਫ਼ਰਤ ਦੀ ਅੱਗ ਦੇ ਵਿੱਚ ਬਲਦੇ ਪਏ ਨੇ ਤੇ ਦੇਸ਼ ਨੂੰ ਵੀ ਬਲਦੇ ਬੁੱਥੇ 'ਚ ਦੇਣਾ ਚਾਹੁੰਦੇ ਨੇ ਜਾਂ ਪੰਜਾਬ ਨੂੰ ਦੇਣਾ ਚਾਹੁੰਦੇ ਨੇ, ਸੋ ਇਹੋ ਜਿਹੇ ਲੋਕਾਂ ਕੋਲੋਂ, ਫਿਰਕੂ ਲੋਕਾਂ ਕੋਲੋਂ ਜਿਹੜਾ ਸਾਨੂੰ ਕਿਨਾਰਾ ਕਰ ਲੈਣਾ ਚਾਹੀਦਾ, ਜੇ ਅਸੀਂ ਚਾਹੁੰਦੇ ਹਾਂ ਕਿ ਦੇਸ਼ ਪ੍ਰੋਗਰੈਸ ਕਰੇ, ਪੰਜਾਬ ਪ੍ਰੋਗਰੈਸ ਕਰੇ।
ਲੇਕਿਨ ਚਾਹੀਦਾ ਨਹੀਂ ਸੀਗਾ ਕਿ ਪੰਜਾਬ ਦੇ ਮੁੱਖ ਮੰਤਰੀ ਵੀ ਇਹ ਤੇ ਬੈਨ ਲਗਾ ਸਕਦੇ ਸੀਗੇ ਪੰਜਾਬ 'ਚ? ਅੱਜ ਪੰਜਾਬ 'ਚ ਵੀ ਕਿਸ ਜਗ੍ਹਾ ਤੇ ਰਿਲੀਜ਼ ਹੋਈਆਂ ਨੇ ਮੂਵੀਜ਼, ਕੀ ਲੱਗਦਾ ਨਹੀਂ ਸੀ ਇਹ ਪ੍ਰੋਪਰ ਤਰੀਕੇ ਦੇ ਨਾਲ ਬੈਨ ਹੋ ਜਾਣੀ ਚਾਹੀਦੀ ਸੀ, ਤਾਂ ਜੋ ਕਿ ਉਸ ਨੂੰ ਇੱਕ ਮੈਸੇਜ ਮਿਲ ਸਕਦਾ ਕਿ ਹਾਂ ਬਈ, ਅਗਰ ਸਾਡੇ ਸਿੱਖ ਕੌਮ ਵਾਸਤੇ ਕੁਝ ਵੀ ਕੋਈ ਬੰਦਾ ਗਲਤ ਬੋਲੇਗਾ ਜਾਂ ਮੂਵੀਜ਼ ਬਣਾਏਗਾ ਤਾਂ ਉਹਨੂੰ ਪੰਜਾਬ ਵਿੱਚ ਚੱਲਣ ਨਹੀਂ ਦਿੱਤਾ ਜਾਏਗਾ? ਕੀ ਲੱਗਦਾ ਇਹ ਹੋਣਾ ਚਾਹੀਦਾ ਸੀ?
ਮੈਂ ਬੇਨਤੀ ਕਰਨਾ ਚਾਹੁੰਦਾ ਕਿ ਭਗਵੰਤ ਮਾਨ ਸਰਕਾਰ ਨੂੰ ਇਹਦੇ ਤੇ ਖਾਸ ਨੋਟਿਸ ਲੈਣਾ ਚਾਹੀਦਾ ਸੀ, ਕਿਉਂਕਿ ਨਾ ਕੇਵਲ ਸਿੱਖਾਂ ਦੀਆਂ, ਪਰ ਕਈ ਮੇਰੇ ਵੀਰ ਸੱਜਣ ਭਰਾ ਨੇ ਜਿਹੜੇ ਪੰਜਾਬੀ ਸਨਾਤਨੀ ਹਿੰਦੂ ਨੇ, ਮੁਸਲਮਾਨ ਨੇ, ਜਿਹੜੇ ਸੰਤਾਂ ਦੇ ਪ੍ਰਤੀ ਬਹੁਤ ਸ਼ਰਧਾ ਰੱਖਦੇ ਨੇ, ਸਤਿਕਾਰ ਰੱਖਦੇ ਨੇ, ਉਹਨਾਂ ਨੂੰ ਆਪਣੇ ਆਈਡਲ ਵੀ ਮੰਨਦੇ ਨੇ, ਕਿਉਂਕਿ ਉਹ ਕਨਸੈਪਟ ਜੋ ਸੰਤ ਲੈ ਕੇ ਆਏ ਸਨ, ਉਹ ਪੂਰੇ ਪੰਜਾਬ ਲਈ ਸੀ। ਜੇ ਪਾਣੀਆਂ ਦਾ ਮੁੱਦਾ ਸੀ, ਟ੍ਰੇਡ ਦਾ ਮੁੱਦਾ ਸੀ, ਕੋਈ ਮੁੱਦਾ ਸੀ ਜਾਂ ਤੰਬਾਕੂ ਛਡਾਉਣ ਦਾ ਜਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ, ਇਹਦੇ ਨਾਲ ਲਾਭ ਕੇਵਲ ਸਿੱਖਾਂ ਨੂੰ ਨਹੀਂ ਸੀ ਹੋਣਾ, ਪੂਰੇ ਪੰਜਾਬ ਨੂੰ ਹੋਣਾ ਸੀ। ਪੰਜਾਬ 'ਚ ਸਾਰੇ ਰਹਿੰਦੇ ਆ। ਸੋ ਇਹ ਸਾਨੂੰ ਚਾਹੀਦਾ ਸੀਗਾ ਕਿ ਪੰਜਾਬ 'ਚ ਵੀ ਅਮਨ ਸ਼ਾਂਤੀ ਬਹਾਲ ਕਰਨਾ, ਇਹ ਸਭ ਤੋਂ ਪਹਿਲੀ ਜਿਹੜੀ ਜ਼ਿੰਮੇਵਾਰੀ ਆ, ਉਹ ਭਗਵੰਤ ਮਾਨ ਸਾਹਿਬ ਦੀ ਜਿਹੜੀ ਉਹ ਚਾਹੀਦੀ ਸੀ, ਕਿਉਂਕਿ 92 ਇਸ ਕਰਕੇ ਨਹੀਂ ਜਿਤਾ ਕੇ ਆਪਾਂ ਦਿੱਤੇ ਤਾਂ ਕਿ ਜੋ ਤਮਾਸ਼ਾ ਇਸ ਵੇਲੇ ਕਿਸੇ ਮੰਤਰੀ ਵੱਲੋਂ ਲਾਇਆ ਜਾ ਰਿਹਾ, ਉਹਨੂੰ ਤਾਂ ਆਪਾਂ ਮੰਤਰੀ ਕਵਾਂਗੇ ਜਾਂ ਐਕਟਰ ਕਹਿ ਲਓ, ਜੋ ਵੀ ਹੈ, ਉਹਦੇ ਵੱਲੋਂ ਲਾਇਆ ਜਾ ਰਿਹਾ ਤੇ ਪੰਜਾਬ ਤੇ ਅਟੈਕ ਕੀਤਾ ਜਾ ਰਿਹਾ, ਤੇ ਆਪਾਂ ਚੁੱਪਚਾਪ ਮੂਕ ਦਰਸ਼ਕ ਬਣ ਕੇ ਤੇ ਆਪਾਂ ਉਹ ਵੇਖਦੇ ਰਹੀਏ। ਤੇ ਗੱਲ ਆ ਸੰਤਾਂ ਦੀ, ਸੰਤ ਸਾਡੇ ਆਦਰਸ਼ ਨੇ, ਪਰ ਸਾਡਾ ਪਿਓ ਤਾਂ ਗੁਰੂ ਗ੍ਰੰਥ ਸਾਹਿਬ ਆ। ਤੁਸੀਂ ਉਹਦਾ ਨਹੀਂ ਨਿਆਂ ਦਿਵਾਇਆ ਜੀ। ਉਹਦੇ ਤੁਸੀਂ ਕੁੰਵਰ ਵਿਜੇ ਪ੍ਰਤਾਪ ਤੁਹਾਡਾ ਇੱਕ ਮੰਤਰੀ ਸੀਗਾ, ਇੱਕ ਐਮਐਲਏ ਸੀਗਾ, ਉਹਨੇ ਇਸ ਚੀਜ਼ ਦੀ ਆਵਾਜ਼ ਚੁੱਕੀ, ਉਸ ਤੋਂ ਬਾਅਦ ਤੁਸੀਂ ਉਹਦੀ ਗੱਲ ਸੁਣਨੀ ਜਿਹੜੀ ਬੰਦ ਕਰ ਦਿੱਤੀ। ਸੋ ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਵਫਾਦਾਰ ਨਹੀਂ ਹੋਏ ਤੇ ਸਾਡੇ ਸੰਤਾਂ ਨਾਲ, ਜਿਹੜੇ ਸਾਡੇ ਕੌਮ ਦੇ ਆਦਰਸ਼ ਨੇ, ਉਹਨਾਂ ਨਾਲ ਕਿੱਥੇ ਵਫਾਦਾਰ ਨੇ ਹੋ ਜਾਣਾ ਸੀਗਾ। ਸੋ ਮੈਂ ਤਾਂ ਇਹਨਾਂ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ, ਅਜੇ ਵੀ ਕੋਈ ਬਹੁਤਾ ਸਮਾਂ ਨਹੀਂ ਹੋਇਆ, ਪੰਜਾਬ ਦੇ ਵਿੱਚ ਇਸ ਮੂਵੀ ਨੂੰ ਬੈਨ ਕਰ ਦਿੱਤਾ ਜਾਣਾ ਚਾਹੀਦਾ, ਸਰਕਾਰੀ ਤੌਰ ਤੇ ਇਹਨੂੰ ਬੈਨ ਕਰ ਦਿੱਤਾ ਜਾਣਾ ਚਾਹੀਦਾ। ਪੰਜਾਬ ਦੇ ਲੋਕ ਤੁਹਾਡੇ ਨਾਲ ਜੁੜਨਗੇ, ਇਹਦੇ ਨਾਲ ਖਰਾਬ ਨਹੀਂ ਹੁੰਦਾ ਮਾਹੌਲ।
ਲੇਕਿਨ ਅੱਜ ਜਿਸ ਤਰ੍ਹਾਂ ਵਿਰੋਧ ਕੀਤਾ ਗਿਆ, ਸਾਰੀ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਰਸਤਿਆਂ ਤੇ ਨਜ਼ਰ ਆਈ, ਤੁਹਾਨੂੰ ਲੱਗਦਾ ਹੈ ਕਿ ਇਹ ਵਾਜਿਬ ਸੀਗਾ? ਜੇਕਰ ਵਾਜਿਬ ਸੀਗਾ ਤੇ ਹੋਰ ਕੀ ਇਹਦੀ ਰੂਪਰੇਖਾ ਜਿਹੜੀ ਸੀ ਹੋਣੀ ਚਾਹੀਦੀ ਸੀ?
ਵੇਖੋ, ਇੱਕ ਤਾਂ ਮੈਂ ਐਸਜੀਪੀਸੀ ਦੀ ਇਸ ਵੇਲੇ ਜੋ ਉਹਨਾਂ ਨੇ ਕਾਰਵਾਈ ਕੀਤੀ ਹੈ, ਇਸ ਚੀਜ਼ ਤੇ ਸ਼ਲਾਘਾ ਕਰਨੀ ਬਣਦੀ ਜਿੱਥੇ ਹੈ। ਬਹੁਤ ਵਧੀਆ ਸਟੈਪ ਜਿਹੜਾ ਐਸਜੀਪੀਸੀ ਵੱਲੋਂ ਲਿਆ ਗਿਆ।
ਤੇ ਸਾਰੀ ਜਥੇਬੰਦੀਆਂ ਵੱਲੋਂ, ਜਿਹੜੀਆਂ ਜਥੇਬੰਦੀਆਂ, ਕੁਝ ਨਿਹੰਗ ਸਿੰਘ ਜਥੇਬੰਦੀਆਂ ਵੀ ਗਈਆਂ ਨੇ ਤੇ ਫੈਡਰੇਸ਼ਨ ਨੇ ਵੀ ਇਸ ਚੀਜ਼ ਤੇ ਆਪਣਾ ਸਟੈਂਡ ਕਾਇਮ ਰੱਖਿਆ ਕਿ ਅਸੀਂ ਇਸ ਮੂਵੀ ਨੂੰ ਨਾ ਤਾਂ ਸਪੋਰਟ ਕਰਦੇ, ਨਾ ਅਸੀਂ ਰਿਲੀਜ਼ ਕਰਨ ਦੇ ਹੱਕ 'ਚ ਹੈਗੇ, ਨਾ ਕਰਨ ਦੇਵਾਂਗੇ। ਸੋ ਜਿੰਨੀਆਂ ਵੀ ਜਥੇਬੰਦੀਆਂ ਨੇ ਅੱਜ ਰਲ ਮਿਲ ਕੇ ਇਹ ਹੰਭਲਾ ਮਾਰਿਆ ਹੈ ਕਿ ਇਸ ਕਪਟੀ ਬੀਬੀ ਦਾ, ਜਿਹਦੇ ਹਿਰਦੇ ਦੇ ਵਿੱਚ ਇੰਨੀ ਨਫ਼ਰਤ ਭਰੀ ਪਈ, ਕਾਲਕ ਭਰੀ ਪਈ ਸਿੱਖਾਂ ਦੇ ਖਿਲਾਫ, ਤੇ ਉਹਦੀ ਮੂਵੀ ਨੂੰ ਰਿਲੀਜ਼ ਨਹੀਂ ਹੋਣ ਦੇਣਾ। ਸੋ ਪਹਿਲਾਂ ਤਾਂ ਉਹਨਾਂ ਨੂੰ ਇਹ ਜਿਹੜਾ ਸਰੋਪਾ ਤੇ ਸਿਹਰਾ ਜਾਂਦਾ ਹੈ ਸਾਰਿਆਂ ਸੱਜਣਾਂ ਨੂੰ ਜਿਨ੍ਹਾਂ ਨੇ ਇਹ ਹਿੰਮਤ ਕੀਤੀ ਆ। ਤੇ ਅਗਾਂਹ ਦੇ ਲਈ ਵੀ ਮੈਂ ਇਹ ਬੇਨਤੀ ਕਰ ਦੇਣਾ ਚਾਹੁੰਦਾ ਹਾਂ ਕਿ ਇਸ ਜਨਾਨੀ ਦੀ ਮਜਾਲ ਕਿਵੇਂ ਹੋਈ ਸਾਡੇ ਤੇ ਇਹ ਇੰਨੀ ਇੱਕ ਭੱਦੀ ਮੂਵੀ ਤੇ ਇੱਕ ਬੈਡ ਲਾਈਟ ਦੇ ਵਿੱਚ ਸਾਡੇ ਆਦਰਸ਼ਾਂ ਨੂੰ ਦਿਖਾਉਣ ਦੀ ਜਾਂ ਸਾਡੇ ਧਰਮ ਨੂੰ ਦਿਖਾਉਣ ਦੀ। ਇਸ ਕਰਕੇ ਹੈ ਕਿਉਂਕਿ ਸਾਡਾ ਪੰਥ ਹੀ ਜਿਹੜਾ ਇਹ ਪਾਟਾ ਪਿਆ ਹੈ, ਅਸੀਂ ਇੱਕ ਨਹੀਂ ਹੈ। ਠੀਕ ਹੈ, ਜੋ ਅੱਜ ਸਮਾਂ ਆਇਆ ਤੇ ਸਾਰੇ ਆਪਾਂ ਇਕੱਠੇ ਹੋ ਕੇ ਤੇ ਹੰਭਲਾ ਮਾਰਿਆ ਤੇ ਆਪਾਂ ਉਹਦੇ ਨੱਕ 'ਚ ਦਮ ਕੀਤਾ। ਬੀਬੀ ਦੇ ਬਿਆਨ ਵੀ ਆਉਣ ਡਏ ਆ ਕਿ ਇਹ ਐਸੇ ਹੈ, ਇਹ ਵੈਸੇ ਹੈ, ਉਹ ਤੰਗ ਹੋਈ ਇਸ ਗੱਲ ਤੋਂ। ਪਰ ਜੇ ਆਪਾਂ ਪਹਿਲਾਂ ਹੀ ਆਪਣਾ ਫਰੰਟ ਤਕੜਾ ਰੱਖੀਏ, ਇੱਕ ਸ਼ਕਤੀ ਦੇ ਰੂਪ ਦੇ ਵਿੱਚ ਸਾਡੀ ਜਿਹੜੀ ਹੈ ਕੌਮ ਉੱਭਰ ਕੇ ਬਾਹਰ ਆਵੇ ਤੇ ਜਿਹੜੀ ਸੈਂਟਰ ਦੀ ਸ਼ਕਤੀ ਹੈ ਜਾਂ ਕੋਈ ਵੀ ਰਾਜਸੀ ਸ਼ਕਤੀ ਹੈ, ਉਹ ਆਪਣੇ ਬਰਾਬਰ ਦੀ ਸ਼ਕਤੀ ਦਾ ਸਤਿਕਾਰ ਕਰਦੀ ਹੈ। ਸੋ ਆਪਾਂ ਇੱਕ ਸ਼ਕਤੀ ਦੇ ਰੂਪ ਦੇ ਵਾਂਗ, ਕਿਉਂਕਿ ਸਿੱਖ ਨੇ ਕਦੀ ਵੀ ਸ਼ਕਤੀ 'ਚ ਆਣ ਕੇ ਤੇ ਕਿਸੇ ਤੇ ਅੱਤਿਆਚਾਰ ਨਹੀਂ ਕਰਨਾ ਹੁੰਦਾ, ਕਿਸੇ ਦਾ ਬਲਾਤਕਾਰ ਨਹੀਂ ਕਰਨਾ ਹੁੰਦਾ, ਕਿਸੇ ਦੇ ਹੱਕ ਨਹੀਂ ਖੋਹਣੇ ਹੁੰਦੇ। ਸਗੋਂ ਸਿੱਖ ਜੇ ਐਕਸ਼ਨ 'ਚ ਆਉਂਦਾ ਹੈ ਤੇ ਕਿਸੇ ਦੀ ਹਿਫਾਜ਼ਤ ਕਰਨ ਦੇ ਲਈ, ਕਿਸੇ ਨਿਮਾਣੇ ਦਾ ਮਾਣ ਜਿਹੜਾ ਹੈ ਬਹਾਲ ਕਰਨ ਦੇ ਲਈ, ਜੇ ਕਿਸੇ ਕੋਈ ਨਿਤਾਣਾ ਤੇ ਉਹਦਾ ਤਾਣ ਬਣਨ ਦੇ ਲਈ। ਮਹਾਰਾਜ ਨੇ ਕਿਹਾ ਹੈ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਸੋ ਇਸ ਕਰਕੇ ਸਾਡਾ ਤਾਂ ਇਹ ਫਰਜ਼ ਹੁਣ ਬਣਦਾ ਹੈ ਕਿ ਸਾਰੇ ਅਸੀਂ ਜਥੇਬੰਦੀਆਂ ਜਿਹੜੀਆਂ ਨੇ, ਆਪਾਂ ਇੱਕ ਝੰਡੇ ਥੱਲੇ, ਸਾਰੇ ਜਿਹੜੇ ਪੰਥ ਪ੍ਰਤੀ ਦਰਦ ਰੱਖਦੇ ਆ ਉਹ ਇੱਕ ਝੰਡੇ ਥੱਲੇ, ਆਗੂ ਇੱਕ ਹੈ, ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੈ। ਤੇ ਸਾਡਾ ਇਹ ਫਰਜ਼ ਬਣਦਾ ਹੈ ਕਿ ਆਪਾਂ ਕੌਮ ਨੂੰ ਤਗੜੇ ਕਰੀਏ ਤਾਂ ਕਿ ਕੱਲ੍ਹ ਨੂੰ ਇਹੋ ਜਿਹੀਆਂ ਮੂਵੀਆਂ ਬਣਨ ਦੇ ਸੋਚਣ ਵੀ ਨਾ, ਬਣਾਉਣ ਬਾਰੇ ਇਹੋ ਜਿਹੀਆਂ ਕਪਟੀ ਜਨਾਨੀਆਂ ਜਾਂ ਕੋਈ ਵੀ ਪ੍ਰੋਡਿਊਸਰ ਹੈ ਜਾਂ ਡਾਇਰੈਕਟਰ ਹੈ ਜਾਂ ਐਕਟਰ ਹੈ ਜਾਂ ਕੋਈ ਵੀ ਫੰਡ ਕਰ ਰਿਹਾ ਹੈ, ਉਹ ਸੋਚੇ ਵੀ ਨਾ ਕਿ ਮੈਂ ਸਿੱਖ ਧਰਮ ਦੇ ਖਿਲਾਫ ਜਿਹੜਾ ਜਾਂ ਪੰਜਾਬ ਦੇ ਕਿਸੇ ਵੀ ਬੰਦੇ ਦੇ ਖਿਲਾਫ ਜਾਂ ਪੰਜਾਬ ਦੀ ਅਮਨ ਸ਼ਾਂਤੀ ਨੂੰ ਖਰਾਬ ਕਰਨ ਦੇ ਲਈ ਕੋਈ ਵੀ ਐਸੀ ਮੂਵੀ ਬਣਾਵਾਂ।
ਲੇਕਿਨ ਜੇਕਰ ਇਨ ਫਿਊਚਰ ਇਹ ਚੱਲਦੀ ਹੈ ਪੰਜਾਬ 'ਚ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦਾ ਰੋਹ ਦੇਖਣ ਨੂੰ ਮਿਲ ਸਕਦਾ ਸਾਡੀ ਕਮਿਊਨਿਟੀ ਦਾ, ਸਿੱਖ ਕਮਿਊਨਿਟੀ ਦਾ, ਕਿਸ ਤਰ੍ਹਾਂ ਦਾ ਤੁਹਾਨੂੰ ਸਮਝਦੇ ਕਿ ਰੋਹ ਵੇਖਣ ਨੂੰ ਮਿਲ ਸਕਦਾ?
ਵੇਖੋ, ਪਹਿਲੀ ਤਾਂ ਗੱਲ ਹੈ ਕਿ ਕਈਆਂ ਸਿਨੇਮਾ ਘਰਾਂ ਦੇ ਵਿੱਚ ਇਹਨੂੰ ਪਰਮਨੈਂਟਲੀ ਰਿਮੂਵ ਕਰ ਦਿੱਤਾ ਗਿਆ। I hope ਕਿ ਉਹ ਪਰਮਨੈਂਟ ਰਵੇ। ਦੂਸਰੀ ਗੱਲ, ਜੇ ਇਹ ਚੱਲਦੀ ਵੀ ਆ ਮੂਵੀ, ਅੱਗੇ ਇਹਦੀਆਂ ਮੂਵੀਆਂ ਫਲੌਪ ਹੋਈਆਂ ਨੇ ਤੇ ਮੈਂ ਕਮੈਂਟ ਸੈਕਸ਼ਨ ਨਾ ਵੇਖੋ, social media is not everything, but social media is something. ਸੋ ਮੈਂ ਜਦੋਂ ਕਮੈਂਟ ਸੈਕਸ਼ਨ ਵੇਖਦਾ ਹਾਂ ਜਾਂ ਇਸ ਬੀਬੀ ਨੇ ਜਦੋਂ ਗਲਤ ਬਿਆਨਬਾਜ਼ੀ ਕੀਤੀ, ਨਿਊਜ਼ ਚੈਨਲਾਂ ਦੇ ਉੱਤੇ ਆਪਾਂ ਵੇਖਦੇ ਹਾਂ ਤੇ ਬਹੁਤਾਤ ਦੇ ਵਿੱਚ ਕਮੈਂਟਸ ਸਾਡੇ ਹਿੰਦੂ ਵੀਰਾਂ ਦੇ ਹੀ ਹੁੰਦੇ ਨੇ। ਉਹ ਕਹਿੰਦੇ ਆ ਕਿ ਬੀਬੀ ਕਾਹਨੂੰ ਪ੍ਰੋਪੋਗੈਂਡਾ ਕਰਦੀ, ਤੇਰੀ ਮੂਵੀ ਫਲੌਪ ਹੀ ਹੋਣੀ ਹੈ। ਸੋ ਇਸ ਕਰਕੇ ਇਹ ਸਿਰਫ ਪ੍ਰੋਪੋਗੈਂਡਾ ਹੈ। ਸੋ ਹਾਂ, ਅਸੀਂ ਇਹਦਾ ਵਿਰੋਧ ਜ਼ਰੂਰ ਕਰਦੇ ਹਾਂ, ਪਰ ਇਹਦੇ ਨਾਲ ਅਸੀਂ ਸਬਕ ਵੀ ਸਿਖਾਉਣਾ ਚਾਹੁੰਦੇ ਹਾਂ ਇਸ ਬੀਬੀ ਨੂੰ ਕਿ ਪੰਜਾਬ ਵੱਲ ਮੈਲੀ ਅੱਖ ਨਹੀਂ ਕਰਨੀ।
ਇਹ ਜਿਹੜਾ ਸਾਡਾ ਜਿਹੜਾ ਹੈ ਉਹ ਇੱਕ ਨਿਸ਼ਾਨਾ ਵੀ ਹੋਣਾ ਚਾਹੀਦਾ ਤੇ ਨਾਲ ਇੱਕ ਮੈਸੇਜ ਵੀ ਇੱਕ ਸਹੀ ਢੰਗ ਦੇ ਨਾਲ ਤੇ ਐਗਜ਼ਾਮਪਲ ਦੇ ਨਾਲ ਕਿ ਅਸੀਂ ਇਸ ਹਿਸਾਬ ਨਾਲ ਵਿਰੋਧ ਵੀ ਕਰ ਸਕਦੇ ਹਾਂ ਪੰਜਾਬ ਦੀ ਸ਼ਾਂਤੀ ਨੂੰ ਬਹਾਲ ਰੱਖਣ ਦੇ ਲਈ, ਇੱਧਰ ਜਿਹੜਾ ਭਾਈਚਾਰਾ ਉਹਨੂੰ ਕਾਇਮ ਰੱਖਣ ਦੇ ਲਈ।
ਬਿਲਕੁਲ ਬਿਲਕੁਲ, ਭਾਈਚਾਰਾ ਜਿਹੜਾ ਹੈ ਉਹ ਕਾਇਮ ਜਿਹੜਾ ਹੈ ਜ਼ਰੂਰ ਰੱਖਣ ਲਈ ਇਹ ਜਿਹੜੀ ਆਵਾਜ਼ ਚੁੱਕਣੀ ਵੀ ਜ਼ਰੂਰੀ ਸੀ। ਲੇਕਿਨ ਲਗਾਤਾਰ ਹੀ ਇਸ ਮੂਵੀ ਨੂੰ ਲੈ ਕੇ ਬਹੁਤ ਸਾਰੇ ਵਾਦ ਵਿਵਾਦ ਜਿਹੜੇ ਸੀਗੇ ਉਹ ਸਾਹਮਣੇ ਆ ਰਹੇ ਸਨ। ਲਗਾਤਾਰ ਹੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ ਸ਼ਖਸੀਅਤ ਨੂੰ ਜ਼ਰੂਰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਲੇਕਿਨ ਜਿਸ ਤਰ੍ਹਾਂ ਹੀ ਕੋਈ ਵੀ ਵਿਅਕਤੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੇ ਖਿਲਾਫ ਬੋਲਦਾ ਹੈ ਜਾਂ ਉਹਨਾਂ ਦੇ ਨੂੰ ਲੈ ਕੇ ਕੁਝ ਬਿਆਨ ਦਿੰਦਾ ਹੈ ਤੇ ਹਮੇਸ਼ਾ ਹੀ ਉਹ ਇੱਕ ਨਾਇਕ ਬਣ ਕੇ ਸਾਹਮਣੇ ਨਜ਼ਰ ਆਉਂਦੇ ਨੇ। ਲੇਕਿਨ ਹੁਣ ਐਮਰਜੈਂਸੀ ਮੂਵੀ ਜਿਹੜੀ ਹੈ ਪੰਜਾਬ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਨਹੀਂ ਲੱਗਣ ਦਿੱਤੀ ਗਈ ਔਰ ਸਾਰਿਆਂ ਦਾ ਕਹਿਣਾ ਸੀ, ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਕਹਿਣਾ ਸੀਗਾ ਕਿ ਅਸੀਂ ਕਦੇ ਵੀ ਇਸ ਮੂਵੀ ਨੂੰ ਲੱਗਣ ਨਹੀਂ ਦੇਵਾਂਗੇ। ਹੁਣ ਵੇਖਣਾ ਹੋਵੇਗਾ ਕਿ ਇਨ ਫਿਊਚਰ ਇਹ ਮੂਵੀ ਪੰਜਾਬ 'ਚ ਲੱਗਦੀ ਹੈ, ਜੇ ਲੱਗਦੀ ਹੈ ਤਾਂ ਕਿਸ ਤਰ੍ਹਾਂ ਦਾ ਰਿਜ਼ਲਟ ਜਿਹੜਾ ਸਾਹਮਣੇ ਆਉਂਦਾ ਹੈ। ਲੇਕਿਨ ਜੋ ਲੋਕਾਂ ਦੀ ਧਾਰਨਾਵਾਂ ਸਾਹਮਣੇ ਆ ਰਹੀਆਂ, ਉਸ ਵਿੱਚ ਸਾਫ਼ ਤੌਰ ਤੇ ਇਹ ਗੱਲ ਸਾਹਮਣੇ ਆ ਰਹੀ ਕਿ ਕਈ ਸੀਨ ਜਿਹੜੇ ਨੇ ਉਹ ਕੱਟੇ ਗਏ ਨੇ। ਨਾਲ ਨਾਲ ਜਿਹੜੇ ਕਾਂਗਰਸ ਨੂੰ ਡਾਊਨ ਦਿਖਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵਧੀਆ ਢੰਗ ਨਾਲ ਜਿਹੜਾ ਹੈ ਉਹ ਪ੍ਰੈਜ਼ੈਂਟ ਕੀਤਾ ਗਿਆ, ਜਿਸ ਨੂੰ ਲੈ ਕੇ ਹੁਣ ਕਾਫੀ ਜਿਹੜੀ ਹੈ ਉਹ ਵਿਵਾਦ ਹੁਣ ਵਧਦਾ ਹੋਇਆ ਵੀ ਨਜ਼ਰ ਆਵੇਗਾ। ਲੇਕਿਨ ਸਿੱਖ ਸੰਗਤਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਮੂਵੀ ਨੂੰ ਪੰਜਾਬ ਵਿੱਚ ਕਿਸੇ ਵੀ ਤਰ੍ਹਾਂ ਨਾਲ ਲਾਗੂ ਨਹੀਂ ਹੋਣ ਦੇਵਾਂਗੇ। ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ, ਪੰਜਾਬ ਨਾਓ।